ਜਿਸ ਵੇਲੇ ਭਗਤ ਜੀ ਦਾ ਜਨਮ ਹੁੰਦਾ ਹੈ ਨਾ ਬਨਾਰਸ ਕਾਂਸੀ ਦੇ ਇਲਾਕੇ ਦੇ ਵਿੱਚ ਜਾਤ ਪਾਤ ਦਾ ਬੜਾ ਜੋਰ ਸੀ ਛੂਤ ਸ਼ਾਤ ਦਾ ਬੜਾ ਜੋਰ ਸੀ ਨੀਵੀਂ ਜਾਤ ਵਾਲੇ ਜੋ ਉਹਨਾਂ ਦੀ ਹਾਲਤ ਪਸ਼ੀਆਂ ਤੋਂ ਵੀ ਮਾੜੀ ਸੀ ਗਰਮਕੁਹਾ ਸਮੇਂ ਦਾ ਪੁਜਾਰੀ ਬ੍ਰਾਹਮਣ ਇਹ ਆਪਣੇ ਆਪ ਨੂੰ ਰੱਬ ਸਮਝਦੇ ਸਨ ਜੇ ਇਹਨਾਂ ਦੀ ਕੁਲ 'ਚ ਕੋਈ ਮੂਰਖ ਵੀ ਪੈਦਾ ਹੋ ਜਾਂਦਾ ਸੀ ਨਾ ਉਹਦੀ ਵੀ ਵਧਾਈ ਕਰਦੇ ਸਨ ਤੇ ਨਿਵੀਂ ਜਾਤ ਵਾਲਿਆਂ ਨੂੰ ਨਾ ਤਾਂ ਖੂ ਤੋਂ ਪਾਣੀ ਵਰਤਣ ਦੇ ਦਿੰਦੇ ਸਨ ਸ਼ਹਿਰ ਤੋਂ ਬਾਹਰ-ਬਾਹਰ ਕੱਢ ਦੇਣਾ ਉਸ ਇਲਾਕੇ 'ਚ ਰੋ ਹਾਲਤ ਐਡੀ ਮਾੜੀ ਸੀ ਕਿ ਕੰਮ ਪੈਣਾ ਸ਼ਹਿਰ ਦੇ ਵਿੱਚ ਆਉਣਾ ਹੈ ਤੇ ਗਲ ਚ ਟੱਲੀ ਪਾ ਕੇ ਗਰਮ ਖਾਉਂਦੇ ਸਨ ਟੱਲੀ ਵਜੇ ਦੁਕਾਨ ਨੂੰ ਪਤਾ ਲੱਗ ਜਾਵੇ ਕੋਈ ਇਹਨਾਂ ਦੇ ਮੱਥੇ 'ਤੇ ਨਾ ਲੱਗੇ ਪਿਛੇ ਹੋ ਜਾਣ ਤੇ ਪਿੱਠ ਦੇ ਪਿੱਛੇ ਛਾਪਾ ਬਣਿਆ ਹੁੰਦਾ ਸੀ ਕਿ ਆਪਣੇ ਪੈਰਾਂ ਦੇ ਨਿਸ਼ਾਨ ਵੀ ਮਿਟ ਜਾਣ ਇਹ ਹਾਲ ਸੀ ਗਰਮਖੋ ਫਿਰ ਭਗਤ ਰਵੀਦਾਸ ਜੀ ਦਾ ਜਦੋਂ ਜਨਮ ਹੁੰਦਾ ਹੈ ਇੱਕ ਕ੍ਰਾਂਤੀ ਲਿਆਂਦੀ ਭਗਤ ਰਵੀਦਾਸ ਜੀ ਨੇ ਪਰਮੇਸ਼ਰ ਦੇ ਚਰਨਾਂ ਨਾਲ ਅਥਾਹ ਪਿਆਰ ਹੈ ਰਾਤ ਦਿਨ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਸਤਨਾ ਜੂਰਦੇ ਨੇ ਪ੍ਰਭੂ ਭਗਤੀ ਕਰਦੇ ਨੇ ਪ੍ਰਭੂ ਭਗਤੀ ਨਾਲ ਜੋਰਦੇ ਨੇ ਭਗਤ ਰਵੀਦਾਸ ਜੀ ਜੁੱਟੀਆਂ ਗਣਦੇ ਪਏ ਨੇ ਕੀਰਤ ਸੀ ਗਰਮਖੋ ਕੋਈ ਸਾਧੂ ਕਹ ਲੋ ਕੋਈ ਮਹਾਤਮਾ ਆਇਆ ਵੇਖਿਆ ਭਗਤ ਜੀ ਸੇਵਾ ਬੜੀ ਕਰਦੇ ਨੇ ਆਉਂਦੇ ਜਾਂਦੇ ਆਂ ਦੀ ਪਰ ਮਾਇਆ ਤਾਂ ਬਹੁਤਾ ਇੱਥੇ ਪ੍ਰਬੰਧ ਨਹੀਂ ਭਾ ਬਹੁਤੀ ਮਾਇਆ ਨਹੀਂ ਇਹਨਾਂ ਦੇ ਕੋਲ ਤੇ ਕੱਪੜੇ ਦੇ ਵਿੱਚੋਂ ਇੱਕ ਪਾਰਸ ਦਾ ਟੁਕੜਾ ਕੱਢਿਆ ਆਖ ਲੈ ਕੇ ਭਗਤ ਜੀ ਤੁਸੀਂ ਵੀ ਕੀ ਯਾਦ ਕਰੋਗੇ ਤੁਹਾਨੂੰ ਅੱਜ ਮੈਂ ਉਹ ਚੀਜ਼ ਦੇ ਕੇ ਚੱਲਿਆ ਜਿਹਦੇ ਨਾਲ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਇਹ ਪਾਰਸ ਹੈ ਪਾਰਸ ਕਿ ਸੇ ਲੋਹੇ ਨੂੰ ਵਿਲਾਦੋਗੇ ਨਾ ਉਹ ਵੀ ਸੋਨਾ ਬਣ ਜਾਵੇਗੀ ਇਹ ਲੈ ਲਓ ਤੁਸੀਂ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਭਗਤ ਜੀ ਕਹਿੰਦੇ ਇਹ ਮੇਰੇ ਕਿਸ ਕੰਮ ਦੀ ਜੋ ਮੈਨੂੰ ਪਰਮੇਸ਼ਰ ਦਿੱਤਾ ਹੈ ਨਾ ਮੈਂ ਉਹਦੇ ਚ ਖੁਸ਼ ਹਾਂ ਹਰ ਵੇਲੇ ਮੈਂ ਉਹਦਾ ਸ਼ੁਕਰਾਨਾ ਕਰਦਾ ਹਾਂ ਮੈਂ ਦਸਾਂ ਨਾ ਦੀ ਕਿਰਤ ਕਰਕੇ ਆਪ ਵੀ ਸ਼ਕਤਾਂ ਹ ਆਪਣੇ ਪਰਿਵਾਰ ਨੂੰ ਵੀ ਸ਼ਿਕਾਉਂਦਾ ਹ ਤੇ ਆਉਂਦੇ ਜਾਂਦੇ ਦੀ ਪਰਮੇਸ਼ਰ ਵਿੱਚ ਕੋਈ ਸੇਵਾ ਵੀ ਲੈਂਦੇ ਨੇ ਨਹੀਂ ਭਗਤ ਜੀ ਲੈ ਲਓ ਤੁਹਾਡੇ ਕੰਮ ਆਏਗੀ ਇਹ ਪਾਰਸ ਤੁਹਾਡੇ ਕੰਮ ਆਏਗੀ ਜਦੋਂ ਖੇਰੇ ਪੈ ਗਿਆ ਉਹ ਮਹਾਤਮਾ ਉਹ ਸਾਧੂ ਤੇ ਭਗਤ ਜੀ ਕਿੱਥੇ ਫੇਰ ਰੱਖਦੇ ਹੋ ਉਹ ਪਾਰਸ ਦਾ ਟੁਕੜਾ ਨਾ ਸ਼ੰਦ ਦੇ ਵਿੱਚ ਉੱਥੇ ਟੰਗਦਾ ਉਹਨੇ ਕਹਿੰਦਾ ਭਗਤ ਜੀ ਆਹ ਟੰਗਿਆ ਜੇ ਮੈਂ ਜਦੋਂ ਵਿਹਲੇ ਹੋਗੇ ਨਾ ਜਿੰਨਾ ਤੁਹਾਡੇ ਕੋ ਲੋਹਾ ਹੈ ਨਾ ਉਹਨੂੰ ਲਾ ਕੇ ਸੋਨਾ ਬਣਾ ਲਿਓ ਫਿਰ ਉਹ ਮਹਾਤਮਾ ਸਾਧੂ 1-2 ਸਾਲ ਬਾਅਦ ਆਉਂਦੇ ਹੈ ਮਨ ਚ ਸੋਚਦਾ ਹੁਣ ਤੇ ਭਗਤ ਜੀ ਬੜੇ ਅਮੀਰ ਬਣ ਗਏ ਹੋਣਗੇ ਬੜੇ ਵੱਡੇ ਮਹਿਲ ਪਾਲੇ ਹੋਣਗੇ ਹੋਣਾ ਸਤ ਸੰਗੀ ਜਦੋਂ ਉਹ ਸਾਧੂ ਆਉਂਦਾ ਕੀ ਵੇਖਦਾ ਉਸੇ ਤਰ੍ਹਾਂ ਭਗਤ ਜੀ ਜੁੱਤੀਆਂ ਗੜਦੇ ਪਏ ਨੇ ਪਰਮੇਸ਼ਰ ਦੀ ਬੰਦਗੀ ਪਏ ਕਰਦੇ ਨੇ ਨਾਲ-ਨਾਲ ਕਹਿੰਦਾ ਭਗਤ ਜੀ ਇਹ ਕੀ ਤੋਨੂੰ ਐਡਾ ਕੀਮਤੀ ਪਾਰਸਲ ਟੁਕੜਾ ਦੇ ਕੇ ਗਿਆ ਸਾ ਮੈਂ ਪਾਰਸ ਦੇ ਕੇ ਗਿਆ ਤੁਸੀਂ ਅਜੇ ਵੀ ਦਿੱਤੀਆਂ ਗਣਨ ਦੇ ਪਏ ਉਹ ਪਾਰਸ ਕਿੱਥੇ ਐ ਅੱਗੋ ਭੱਗ ਜੀ ਬੜੀ ਨਿਮਰਤਾ ਦੇ ਨਾਲ ਅੱਖ ਨੱਕੇ ਉਹ ਭਲਿਆ ਮੇਰੇ ਉਹ ਕਿਸ ਕੰਮ ਦਾ ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੇ ਹੋਣਾ ਤੇ ਉਹਨੇ ਕੀ ਵੇਖਦਾ ਜਿੱਥੇ ਉਹਨੇ ਟੰਗਿਆ ਸੀ ਨਾ ਉੱਥੇ ਟੰਗਿਆ ਹੋਇਆ ਜੀ ਉਹ ਸਾਧੂ ਨੇ ਵੀ ਭਗਤ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਐਡੇ ਮਾਇਆ ਤੋਂ ਨਿਰਲੇਪ ਭਗਾ ਵਾਲਿਓ ਜੋ ਰੱਬ ਦੇ ਪਿਆਰੇ ਹੁੰਦੇ ਨੇ ਭਗਤ ਜਨ ਹੁੰਦੇ ਨੇ ਉਹਨਾਂ ਦੇ ਹਿਰਦੇ ਚ ਨਾਮ ਵਸਦਾ ਹੈ ਨਾਮ ਉਹ ਨਾਮ ਦੇ ਵਪਾਰੀ ਹੁੰਦੇ ਨੇ ਨਾਮ ਦਾ ਵਣਜ ਕਰਦੇ ਨੇ ਭਵੇਂ ਦੁਨਿਆਵੀ ਮਾਇਆ ਜਿੰਨੀ ਮਰਜ਼ੀ ਕੋਲ ਹੋਵੇ ਜੇ ਨਾਮ ਨਹੀਂ ਤਾਂ ਉਹ ਕੰਗਾਲ ਨੇ ਸਤਿਗੁਰ ਦੀ ਬਾਣੀ ਕਹਿੰਦੇ ਜਿਨ ਕੈ ਪੱਲੇ ਧੰਨ ਵਸੇ ਤਿਨ ਕਾ ਨਾਉ ਫਕੀਰ ਫਕੀਰ ਕਿਹਾ ਕੰਗਾਲ ਨੂੰ ਜਿਨ ਕੈ ਪੱਲੇ ਧੰਨ ਵਸੇ ਤਿਨ ਕਾ ਨਾਉ ਫਕੀਰ ਏ ਏ ਵਾਹਿਗੁਰੂ ਜੀ ਜਿਨ ਕੈ ਹਿਰਦੇ ਤੂੰ ਵਸੇ ਤੈਨਰ ਗੁਣੀ ਹੀਰ ਉਹ ਤਾਂ ਗੁਨਾ ਦੇ ਸਾਗਰ ਬਨ ਜਾਂਦੇ ਨੇ ਜਿਨ੍ਹਾਂ ਦੇ ਹਿਰਦੇ 'ਚ ਪ੍ਰਭੂ ਪਰਮੇਸ਼ਰ ਵਾਹਿਗੁਰੂ ਵਸਦਾ ਹੈ ਸਤ ਸੰਗਿਓ ਚਤੌਰ ਦੀ ਰਾਣੀ ਹੋਈ ਹੈ ਝਾਲਾ ਬਾਈ ਉਹਨੇ ਵੀ ਜਦੋਂ ਵਡਿਆਈ ਸੁਣੀ ਭਗਤ ਰਵਿਦਾਸ ਜੀ ਦੀ ਉਹਦਾ ਵੀ ਮਨ ਕੀਤਾ ਮੈਂ ਵੀ ਜਾ ਕੇ ਦਰਸ਼ਨ ਕਰਕੇ ਆਵਾਂ ਜਦੋਂ ਦਰਸ਼ਨ ਕਰਨ ਆਈ ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ ਭਗਤ ਰਵਿਦਾਸ ਜੀ ਇਸ ਪਰਮੇਸ਼ਰ ਦੇ ਚਰਨਾਂ 'ਚ ਬੇਨਤੀਆਂ ਪੇ ਕਰਦੇ ਨੇ ਕੀ ਬੇਨਤੀਆਂ ਕਰਦੇ ਪਏ ਨੇ ਹੇ ਅਕਾਲ ਪੁਰਖ ਵਾਹਿਗੁਰੂ ਜੀ ਹਮ ਸਰਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ ਬਚਨੀ ਤੂਰ ਮੂੜ ਮਨ ਮੰਨੈ ਜਨ ਕੋ ਪੂਰਨ ਦੀਜੈ ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਮਨ ਅਬੂਲ ਬਹੁਤ ਜਨਮ ਵਿਸਰੇਥੇ ਮਾਧਵ ਇਹੋ ਜਨਮ ਤੁਮਾਰੇ ਲੇਖੇ ਬੋਲੋ ਬਹੁਤ ਜਨਮ ਵਿਸਰੇਥੇ ਮਾਧਵ ਇਹੋ ਜਨਮ ਤੁਮਾਰੇ ਲੇਖੇ ਬਹੁਤ ਜਨਮ ਤੇ ਮਦ ਕਈ ਜਨਮ ਪੈ ਕੀਟ ਪਤੰਗਾ ਕਈ ਜਨਮ ਗਜ ਮੀਨ ਕੁਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈ ਵੜ ਬ੍ਰਿਖ ਜੋਇਓ ਮਿਲ ਜਗਦੀਸ਼ ਮਿਲਣ ਕੀ ਬਰੀਆ ਚਰਿੰਕਾਲ ਇਹ ਦੇ ਸੰਜਰੀਆ ਬਹੁਤ ਜਨਮ ਵਿਛਰੇ ਥੇ ਮਾਦੋ ਬਹੁਤ ਜਨਮ ਵਿਛਰੇ ਥੇ ਮਾਦੋ ਇਹ ਜਨਮ ਤੁਮਾਰੇ ਲੇਖੇ ਕਹਿ ਰਵਦਾਸ ਆਸ ਲਗ ਜੀਵ ਚਿਰ ਭਇਉ ਦਰਸ਼ਨ ਦੇਖੇ ਹੇ ਵਾਹਿਗੁਰੂ ਜੀ ਮੇਰੀ ਕੰਗਾਲਤਾ ਦਾ ਨ ਹੋਰ ਪ੍ਰਤਾਵਾ ਨਾ ਲੈ ਕਿਰਪਾ ਕਰੋ ਬਖਸ਼ਿਸ਼ ਕਰੋ ਕਈ ਜਨਮ ਹੋਏ ਨੇ ਤੇਰੇ ਦੇ ਚਰਨਾਂ ਨਾਲ ਵਿਸ਼ੋੜਾ ਪਿਆ ਕਿਰਪਾ ਕਰੋ ਮਹਾਰਾਜ ਜੀ ਮਿਲਾਪ ਹੋ ਜਾਵੇ ਤਰਸ ਕਰੋ ਪਿਆਰ ਤੇ ਬੇਨਤੀਆਂ ਕਰਦੇ ਪਏ ਨੇ ਤੇ ਚਤੌਰ ਦੀ ਰਾਣੀ ਸਭ ਕੁਝ ਵੇਖਦੀ ਪਈ ਹੈ ਵੇਖਿਆ ਐਡੀ ਨਿਮਰਤਾ ਤੇ ਉਹਨੇ ਵੀ ਆ ਕੇ ਭਗਤ ਰਵੀਦਾਸ ਦੇ ਚਰਨਾਂ ਤੇ ਨਮਸਕਾਰ ਕੀਤੀ ਦੁਨੀਆਂ ਭਟਾਵਾਂ ਲਿਆਈ ਸੀ ਸਾਰੀਆਂ ਭਗਤ ਰਵੀਦਾਸ ਜੀ ਦੇ ਚਰਨਾਂ 'ਚ ਰੱਖ ਦਿੱਤੀਆਂ ਹੁਣ ਬ੍ਰਾਹਮਣਾ ਦੇ ਕੋਲੋਂ ਪੰਡਤਾਂ ਦੇ ਕੋਲੋਂ ਅਖੋਤੀ ਵਿਦਵਾਨਾਂ ਦੇ ਕੋਲੋਂ ਇਹ ਚੀਜ਼ ਬਰਦਾਸ਼ਤ ਨਾ ਹੋਈ ਅਜੇ ਰਾਣੀ ਚਤੌਰ ਪਹੁੰਚੀ ਨਹੀਂ ਉਹ ਬ੍ਰਾਹਮਣਾ ਪਹਿਲਾਂ ਰਾਜੇ ਕੋਲ ਜਾ ਕੇ ਸ਼ਿਕਾਇਤ ਕਰਦੀ ਉਹ ਰਾਜਨ ਤੇਰੀ ਰਾਣੀ ਲੱਗਦਾ ਕਮਲੀ ਹੋ ਗਈ ਆ ਇੱਕ ਸ਼ੂਦਰ ਦੇ ਚਰਨਾਂ ਤੇ ਆ ਕੇ ਨਮਸ਼ਕਾਰ ਪਈ ਕਰਦੀ ਹੈ ਓਹਦੀ ਮੱਤ ਮਾਰੀ ਗਈ ਲੱਗਦਾ ਰਾਣੀ ਪੰਚੀ ਰਾਜਾ ਕਹਿੰਦਾ ਮੈਂ ਕੀ ਸੁਣਦਾ ਪਿਆ ਕਹਿੰਦੀ ਜਿਹਨੂੰ ਇਹ ਸ਼ੂਦਰ ਕਹਿੰਦੇ ਨੇ ਨਾ ਉਹਦੇ ਹਿਰਦੇ 'ਚ ਪਰਮਾਤਮਾ ਵੱਸਦਾ ਹੈ ਉਹ ਪਰਮਾਤਮਾ ਨਾਲ ਅਭੀਦ ਹੋਇਆ ਹੈ ਪਾਗਾਂ ਵਾਲਿਓ ਪਿਆਰ ਦੇ ਵਿੱਚ ਇਸੇ ਗੱਲ ਕਰਕੇ ਤਾਂ ਭਗਤ ਰਵੀਦਾਸ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਸੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਤੇਰੇ ਵਿੱਚ ਤੇ ਮੇਰੇ ਵਿੱਚ ਮੇਰੇ ਵਿੱਚ ਤੇਰੇ ਵਿੱਚ ਵਾਹਿਗੁਰੂ ਜੀ ਕਿਹੋ ਜਿਹਾ ਅੰਤਰ ਹੈ ਕੀ ਫਰਕ ਹੈ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਣਕ ਕਟਕ ਜਲ ਤਰੰਗ ਜੈਸਾ ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤ ਹੇ ਵਾਹਿਗੁਰੂ ਜੀ ਜੇ ਅਸੀਂ ਪਾਪ ਨਾ ਕਰਦੇ ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁਮਤਾ ਸਤਗੁਰੂ ਜੀ ਅਸੀਂ ਪਤਿਤ ਆ ਤੁਸੀਂ ਪਾਵਨ ਹੋ ਪਰ ਸਾਡੇ ਕਰਕੇ ਤੁਸੀਂ ਪਤਿਤ ਪਾਵਨ ਹੋ ਗੱਲ ਸੁਣਿਓ ਨਾ ਸਮਝਿਓ ਸਤਗੁਰੂ ਅਸੀਂ ਪਤਿਤ ਦਾ ਪਾਪੀ ਆ ਵਿਕਾਰਾਂ ਨਾਲ ਭਰੇ ਹੋਏ ਆ ਤੁਸੀਂ ਪਾਵਨ ਹੋ ਪਵਿੱਤਰ ਹੋ ਲੋਕ ਤੈਨੂੰ ਪਤਿਤ ਪਾਵਨ ਕਹਿੰਦੇ ਨੇ ਇਹ ਅਕਾਲ ਪੁਰਖ ਜੀ, ਇਹ ਨਿਰੰਕਾਰ ਜੀ, ਇਹ ਵਾਹਿਗੁਰੂ ਜੀ ਕਿਉਂ ਕਹਿੰਦੇ ਨੇ ਅਸੀਂ ਪਤਿਤ ਸਾਡੇ ਕਰਕੇ ਲੋਕ ਤੈਨੂੰ ਪਤਿਤ ਪਾਵਨ ਆਖਦੇ ਨੇ ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤਾ ਜੇ ਅਸੀਂ ਪਾਪ ਹੀ ਨਾ ਕਰਦੇ ਅਸੀਂ ਵੀ ਕਹਣ ਦੇ ਫਸੇ ਹੀ ਨਾ ਹੁੰਦੇ ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ ਫਿਰ ਤੇਰਾ ਨਾਮ ਪਤਿਤ ਪਾਵਨ ਕਿਵੇਂ ਹੁੰਦਾ ਜਿਵੇਂ ਸੋਨਾ ਤੇ ਸੋਨੇ ਦੇ ਗਹਿਣੇ ਦੀ ਕੋਈ ਭੇਦ ਨਹੀਂ ਹੁੰਦਾ ਜਿਵੇਂ ਜਲ ਤੇ ਜਲ ਦੀ ਤਰੰਗਾ ਦੀ ਕੋਈ ਭੇਦ ਨਹੀਂ ਹੁੰਦਾ ਉਹ ਤਰੰਗਾ ਫਿਰ ਜਲ ਦਾ ਹੀ ਰੂਪ ਬਣ ਜਾਂਦੀਆਂ ਨੇ ਸੋਨੇ ਦੇ ਗਹਿਣੇ ਸੋਨੇ ਦੇ ਕੜੇ ਫਿਰ ਸੋਨੇ ਦਾ ਰੂਪ ਬਣ ਜਾਂਦੇ ਨੇ ਇਸੇ ਤਰ੍ਹਾਂ ਹੈ ਵਾਹਿਗੁਰੂ ਜੀ ਤੇਰੇ ਤੇ ਮੇਰੇ ਤੇ ਬਸ ਇੰਨਾ ਕੁ ਵੜ ਕੇ ਹੈ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਣਕ ਕਟਕ ਜਲ ਤਰੰਗ ਜੈਸਾ ਕਨੇ ਕਹਿੰਦੇ ਸੋਨੇ ਨੂੰ ਕੱਟੀ ਕਹਿੰਦੇ ਸੋਨੇ ਦੇ ਗਹਿਣੇ ਨੂੰ ਕੜਿਆ ਨੂੰ ਅੱਜ ਰਾਜਾ ਕਹਿੰਦਾ ਕੀ ਗੱਲ ਤੇਰੀ ਸ਼ਿਕਾਇਤ ਆਈ ਹੈ ਰਾਣੀ ਨੂੰ ਅੱਖ ਲੱਗਾ ਝਾਲਾ ਬਾਈ ਨੂੰ ਜੀ ਰਵੀਦਾ ਜਿਹਦੇ ਦੇ ਪਰਮਾਤਮਾ ਵਸਦਾ ਹੈ ਫੇ ਪੰਡਿਤ ਕਿਤੇ ਜਗ ਤੋਂ ਹੋ ਕੇ ਜਗ ਜਾ ਕੀਤਾ ਬੜੇ ਵਿਦਵਾਨਾਂ ਨੂੰ ਪੰਡਤਾਂ ਨੂੰ ਬੁਲਾਇਆ ਗਿਆ ਜੀ ਇਧਰੋਂ ਰਾਣੀ ਦੇ ਬੇਨਤੀ ਕਰਕੇ ਭਗਤ ਰਵਿਦਾਸ ਜੀ ਨੂੰ ਵੀ ਬੁਲਾ ਲਿਆ ਭੰਡਾਰਾ ਕੀਤਾ ਜੀ ਹੋਣਾ ਜਦੋਂ ਲੰਗਰ ਸ਼ਕਲ ਲੱਗੇ ਨਾ ਹੁਣ ਭਗਤ ਰਵਿਦਾਸ ਜੀ ਵੀ ਪੰਚਤ ਬੈਠ ਕੇ ਜਦੋਂ ਭਗਤ ਰਵਿਦਾਸ ਜੀ ਪੰਚਤ ਬੈਠ ਕੇ ਰੌਲਾ ਪੈ ਗਿਆ ਪੰਡਤਾਂ ਨੇ ਬ੍ਰਾਹਮਣਾ ਨੇ ਅਖੋਤੀ ਵਿਦਵਾਨ ਰੋਲਾ ਪਣਾ ਸ਼ੁਰੂ ਕਰਤਾ ਇਹ शूद्र ਹੈ ਸਾਡਾ ਜਨਮ ਭ੍ਰਿਸ਼ਟਾ ਜਾਵੇਗਾ ਇਹ ਸਾਡੇ ਨਾਲ ਕਿਉਂ ਬਹਿ ਗਿਆ ਟੌਲਾ ਪੈ ਗਿਆ ਤਾਂ ਭਗਤ ਰਵੀਦਾਸ ਜੀ ਬੜੇ ਨਿਮਰਤਾ ਨਾਲ ਅੱਖ ਲੱਗੇ ਤੁਸੀਂ ਪ੍ਰਸ਼ਾਦਾ ਛਕੋ ਮੈਂ ਬਾਅਦ ਚ ਪ੍ਰਸ਼ਾਦਾ ਛਕ ਲਗਾ ਅੰਦਰ ਚਲੇ ਗਏ ਰਾਣੀ ਨੇ ਬੜੇ ਸਤਿਕਾਰ ਨਾਲ ਮਹਿਲ ਤੇ ਬਿਠਾਇਆ ਹੁਣ ਜਦੋਂ ਸਾਰੇ ਬ੍ਰਾਹਮਣ ਹਜ਼ਾਰਾਂ ਦੀ ਗਿਣਤੀ 'ਚ ਨੇ ਉਹ ਪੰਡਤ ਜਦੋਂ ਪ੍ਰਸ਼ਾਦਾ ਸ਼ਗਨ ਲੱਗੇ ਕੀ ਵੇਖਦੇ ਨੇ ਇੱਕ ਵੇਖਦਾ ਮੇਰੇ ਨਾਲ ਭਗਤ ਰਵੀਦਾਸ ਜੀ ਬੈਠੇ ਹੋਏ ਨੇ ਦੂਜਾ ਵੇਖਦਾ ਮੇਰੇ ਨਾਲ ਭਗਤ ਰਵੀਦਾਸ ਜੀ ਬੈਠੇ ਹੋਏ ਨੇ ਤੀਜਾ ਵੇਖਦਾ ਮੇਰੇ ਨਾਲ ਭਗਤ ਰਵੀਦਾਸ ਜੀ ਬੈਠੇ ਸਾਰਿਆਂ ਨਾਲ ਬੈਠੇ ਹੋਏ ਨਜ਼ਰ ਆਏ ਗੁਰਮਖੋ ਰੌਲਾ ਪੈ ਗਿਆ ਭਗਤ ਰਵੀਦਾਸ ਜੀ ਮੇਰੇ ਨਾਲ ਬੈਠੇ ਨੇ ਅਸੀਂ ਤਾਂ ਅੰਦਰ ਭੇਜਿਆ ਸੀ ਦੂਜਾ ਕਹਿੰਦਾ ਮੇਰੇ ਨਾਲ ਬੈਠੇ ਜੀ ਕਹਿੰਦਾ ਮੇਰੇ ਨਾਲ ਬੈਠੇ ਨੇ ਜੋ ਵਰਤਾਵੇ ਕੋਈ ਸਾਨੂੰ ਤਾਂ ਨਜ਼ਰ ਨਹੀਂ ਆਉਂਦੇ ਜਦੋਂ ਇਦਾਂ ਰੌਲਾ ਪੈ ਗਿਆ ਇੱਕ ਸਿਆਣਾ ਪੰਡਤ ਸੀ ਸਿਆਣਾ ਵਿਦਵਾਨ ਸੀ ਬਜ਼ੁਰਗ ਉਹ ਅੱਖ ਲਗਾ ਅਸੀਂ ਪਰਮਾਤਮਾ ਦੇ ਭਗਤ ਦੀ ਨਰਾਦਰੀ ਕੀਤੀ ਹੈ ਭਗਤ ਰਵੀਦਾਸ ਲੱਗਦਾ ਸੱਚਾ ਭਗਤ ਹੈ ਪਰਮੇਸ਼ਰ ਦਾ ਤੇ ਪਰਮੇਸ਼ਰ ਦੇ ਕੋਲ ਇਹ ਗੱਲ ਭਾਈ ਨਹੀਂ ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕਰਦਾ ਹਾਂ ਜਦੋਂ ਅਸੀਂ ਕਿਸੇ ਭਗਤ ਦੀ ਨਰਾਦਰੀ ਕਰਦੇ ਆ ਨਾ ਬੰਦਗੀ ਵਾਲੇ ਦੀ ਉਹ ਬੇਸ਼ੱਕ ਕੁਛ ਨਾ ਕਵੇ ਉਹਨੇ ਕੁਝ ਨਹੀਂ ਕਹਿਣਾ ਹੁੰਦਾ ਪਰ ਰੱਬ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਕਿ ਮੇਰੇ ਭਗਤ ਦੀ ਕੋਈ ਨਾਰਾਜ਼ੀ ਕਰਕੇ ਜਾਵੇ ਕਿੱਥੇ ਕਿਉਂ ਸੁਭਾਅ ਹੈ ਨਾ ਹਰ ਯੁਗ-ਯੁਗ ਭਗਤੋ ਪਾਇਆ ਪੈਜ ਰੱਖਦਾ ਆਇਆ RAM ਰਾਜੇ ਉਹ ਜੁਗਾ ਜੁਗਾ ਤੋਂ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ ਉਹ ਸੁਭਾਅ ਹੈ ਦਾ ਪਰਮਾਤਮਾ ਦਾ ਹੁਣ ਸਾਰੇ ਪੰਡਤ ਗਏ ਜਾ ਕੇ ਭਗਤ ਰਵੀਦਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਭਗਤ ਜੀ ਸਾਡੇ ਕੋਲ ਭੁੱਲ ਹੋ ਗਈ ਆਹ ਸਾਡੇ ਨਾਲ ਕਿ ਪਛਾਦਾ ਛਕੋ ਵੇਖੋ ਭਗਤ ਰਵੀਦਾ ਜੀ ਫਿਰ ਨਿਮਰਤਾ ਦੇ ਵਿੱਚ ਕੋਈ ਆ ਨਹੀਂ ਵੇਖਿਆ ਆਪੇ ਮੈਨੂੰ ਬੁਲਾਉਣਾ ਇਹ ਕੋਈ ਇਹੋ ਜਿਹੀ ਗੱਲ ਨਹੀਂ ਨਿਮਰਤਾ ਦੇ ਵਿੱਚ ਫਿਰ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਉਸ ਪ੍ਰਭੂ ਦੀ ਵਡਿਆਈ ਕਰਦੇ ਨੇ ਸ਼ੁਕਰਾਨਾ ਕਰਦੇ ਕੀ ਕਹਿੰਦੇ ਕਹਿੰਦੇ हे ਪ੍ਰਮਾਤਮਾ हे ਨਿਰੰਕਾਰ ਤੂੰ ਤਾਂ ਗਰੀਬਾਂ ਨੂੰ ਨਵਾਜਦਾ ਤੂੰ ਤਾਂ ਨੀਵੇਂ ਤੋਂ ਉੱਚਾ ਕਰਨ ਵਾਲਾ ਪਿਆਰ ਦੇ ਨਾਲੇ ਸ਼ਬਦ ਉਚਾਰਨ ਕੀਤਾ ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛੱਦਰ ਧਰੇ ਜਾਂ ਕੀ ਸ਼ੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਟਰੇ ਨੀਚੇ ਊਚ ਕਰੇ ਮੇਰਾ ਗੋਬਿੰਦ ਬੋਲੋ ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ ਨਾਮ ਦੇਵ ਕਬੀਰ ਤਲੋਚਨ ਸਦਨਾ ਸੈਨਤਰੇ ਕਹਿ ਰਵੇਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਹੇ ਹਰ ਪਾਸੇ ਪਗਲ ਰਵੀਦਾਸ ਜੀ ਦੀ ਜੈ ਜੈਕਾਰ ਹੋ ਗਈ ਜੈ ਜੈਕਾਰ ਹੋ ਔ ਇਹ ਪੰਕਤੀ ਇੱਕ ਵਾਰ ਪੜ੍ਹ ਲਓ ਫਿਰ ਦਾਸਵਲੇ ਸਮਾਪਤੀ ਹੈ ਤੇ ਨਾਲ ਹੀ ਸੁਖਮੀ ਸਾਡੇ ਪਾਠ ਆਦਮ ਹੋਣਗੇ ਸਾਰੇ ਵਿਦਿਆਰਥੀ ਨੂੰ ਬੇਨਤੀ ਜਨਾ ਸੁਖਮੀ ਸਾਦਾ ਪਾਠ ਕਰਨਾ ਗੁੱਟ ਕੇ ਸੇ ਫੜ ਲਓ ਜੀ ਅੱਜ ਉਹ ਵੇ ਸਮਾਂ ਜਦੋਂ ਹਰ ਪਾਸੇ ਜੈਜਾਕਾਰ ਦੀ ਪ੍ਰਮਾਤਮਾ ਨੇ ਆਪਣੇ ਭਗਤ ਦੀ ਜੈਜਾਕਾਰ ਕਰਾਈ ਗਰਮਕੋ ਉਹ ਸਮਾਂ ਫਿਰ ਭਾਈ ਗੁਰਦਾਸ ਜੀ ਨੇ ਲਿਖਿਆ

ਹਾਈ ਗੁਰਦਾਸ ਜੀ ਕਹਿੰਦੇ ਭਗਤ ਭਗਤ ਜਗ ਵੱਜਿਆ ਚੋਂ ਚੰਕਾਂ ਦੇ ਵਿੱਚ ਚਮਰੇਟਾ ਚਮਿਆਰ ਸੰ ਕਹਿੰਦੇ ਹਰ ਪਾਸੇ ਪ੍ਰਮਾਤਮਾ ਨੇ ਆਪਣੇ ਭਗਤ ਦੀ ਜੈਜਾਕਾਰ ਚਾਹੀ ਜੈਜਾਕਾਰ ਪਿਆਰ ਨਾਲ ਪੜ ਲਓ ਫੇ ਸਮਝਦੀ ਹੈ ਭਗਤ ਭਗਤ ਜਗ ਵੱਜਿਆ ਭਗਤ ਭਗਤ ਜਗ ਵੱਜਿਆ ਭਗਤ ਭਗਤ ਜਗ ਵਜਿਆ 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 ਚੋਂ ਚੰਕਾਂ ਦੇ ਵਿੱਚੇ ਚਮੜੇਟਾ